ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਵਿੱਚ। ਤੇ ਉੱਠ ਚ ਉੱਠ ਚੱਲੇ ਆ ਪੰਜ ਵਜੇ। ਤੇ ਇੱਧਰ ਦੇਖੋ ਬਾਈ, ਬਹੁਤ ਹਨੇਰਾ ਆ ਯਾਰ ਪੰਜ ਵਜੇ। ਮੈਂ ਤਾਂ ਅੱਜ ਉੱਠਿਆ, ਨਹੀਂ ਤਾਂ ਉੱਠਿਆ ਹੀ ਨਹੀਂ ਜਾਂਦਾ ਹੁੰਦਾ ਯਾਰ। ਆਹ ਆਪਣਾ ਯਾਰ ਦੋਸਤ ਲਵਦੀਪ ਤੇ ਉੱਧਰ ਹਨੀ। ਚਲੋ ਚੱਲੀਏ ਬਾਈ, ਨਵੇਂ ਰੋਡ ਤੇ ਭੱਜਣ ਚੱਲੇ ਆ ਵਰਕਆਊਟ ਕਰਨ। ਚਲੋ ਬਈ, ਫਸਟ ਡੇ ਅੱਜ। ਰੋਡ ਤੇ ਦੇਖ ਲਓ ਬਈ, ਕਿੱਡਾ ਵੱਡਾ ਰੋਡ ਆ। ਤੇ ਆਹ ਦੇਖ ਲਓ, ਇੱਧਰ ਐਕਸਰਸਾਈਜ਼ ਕਰਨ ਲੱਗਿਆ ਏ, ਉਹ ਉੱਧਰ ਗਾਣੇ ਸੁਣੀ ਜਾ ਰਿਹਾ। ਆਪਾਂ ਆਹ ਪੁਲ ਤੇ ਜਾਣਾ ਬਾਈ, ਨਵਾਂ ਪੁਲ ਬਣਿਆ ਵਾ। ਚਲੋ ਆਪਾਂ ਚੱਲਾਂਗੇ, ਤੁਹਾਨੂੰ ਦਿਖਾਵਾਂਗੇ। ਦੇਖੋ ਬਾਈ, ਆ ਗਏ ਆਪਾਂ ਰੋਡ ਤੇ। ਆਹ ਟੱਪ ਕੇ ਆਉਣਾ ਪਿਆ ਬਾਈ। ਉਹ ਚੱਲੇ ਹੁਣ ਰੋਡ ਤੇ। ਆ ਦੇਖ ਲਓ, ਪੁੱਠੇ ਪੰਗੇ ਲੈ ਰਿਹਾ। ਦੇਖੋ ਬਾਈ, ਰੋਡ ਤੇ ਜਾ ਆਏ ਆ ਹਾਈਵੇ ਤੇ। ਤੇ ਹੁਣ ਆਪਾਂ ਮੁੜਨ ਲੱਗੇ ਆ ਘਰਾਂ ਨੂੰ। ਤਾਂ ਚੱਲੀਏ ਬਈ ਘਰੇ। ਸਾਹਮਣੇ ਕੁੱਤੇ ਫਿਰਦੇ ਬਹੁਤ ਜ਼ਿਆਦਾ। ਹੋਰ ਬਾਬੇ, ਆਪਾਂ ਮੁੜ ਆਏ ਆ, ਆ ਗਏ ਮਹੱਲੇ 'ਚ।
ਮੈਂ ਤਾਂ ਅੰਕਲ ਨੂੰ ਫੋਨ ਕਰ ਅੰਕਲ ਨੂੰ ਫੋਨ ਕਰ ਦੇਣਾ।
ਹਾਂ ਹਾਂਜੀ ਮਿੱਤਰੋ, ਹੁਣ ਮੈਂ ਆ ਗਿਆ ਘਰੇ। ਘਰੇ ਆ ਕੇ ਹੁਣ ਮੈਂ ਤਿਆਰ ਹੋ ਗਿਆ ਤੇ ਚੱਲਿਆ ਸਕੂਲ। ਤੇ ਘਰੇ ਆ ਕੇ ਹੁਣ ਮੈਂ ਕਰਨ ਲੱਗਿਆ ਹੋਇਆ ਰੇਤਾ ਅੰਦਰ। ਗਰਮੀ ਆ ਗਈ ਗਾਈਸ, ਗਰਮੀ ਆਈ ਪਈ ਹੈ ਯਾਰ, ਬਹੁਤ ਕੰਮ ਕਰ ਲਿਆ। ਚਲੋ ਹੋਰ ਕਰਦੇ ਹਾਂ। ਇਹ ਤਾਂ ਇੰਨਾ ਰੇਤਾ ਪਿਆ ਜਿਹੜਾ ਬਾਹਰੋਂ ਅੰਦਰ ਸੁੱਟਣਾ, ਪਹਿਲਾਂ ਇੱਥੋਂ ਇੱਧਰ ਸੁੱਟ ਲਿਆ। ਇਹ ਖਾਲੀ ਪਿਆ ਇੱਧਰਲੇ ਪਾਸੇ ਕਾਗਜ਼, ਚਲੋ ਸੁੱਟਦੇ ਹਾਂ। ਆ ਗਿਆ ਬਈ ਥੱਕ ਕੇ ਪੂਰਾ, ਪਸੀਨੋ ਪਸੀਨੀ। ਹੁਣ ਆਪਾਂ ਹਥੌੜੀ ਲੈਣ ਆਏ ਆ ਘਰੇ। ਤਾਂ ਮਿੱਤਰੋ, ਹੁਣ ਆਪਾਂ ਆ ਗਏ ਆ ਪਲਾਟ 'ਚ ਕੰਮ ਕਰਕੇ ਪੂਰਾ ਆਪਣਾ, ਤੇ ਘਰੇ ਬੈਠੇ ਆ। ਤੇ ਉੱਧਰ ਆਹ ਦੇਖ ਲਓ ਬਈ, ਕਹਿੰਦਾ ਖੇਡ ਲਾ। ਬਾਈ ਮੈਂ ਸਕੂਲ ਦਾ ਕੰਮ ਕਰਨਾ ਅੱਜ। ਆਹ ਦੇਖ ਲਓ ਬਾਈ, ਅੱਜ ਮੀਂਹ ਪਿਆ ਸੀਗਾ, ਬੈਗ ਪੂਰਾ ਭਿੱਜਿਆ ਪਿਆ ਵਾ ਚਿੱਕੜ ਨਾਲ। ਤਾਂ ਗਾਈਸ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਪੰਜ ਵਜੇ ਵਰਕਆਊਟ ਤੇ। ਤੇ ਬਾਏ ਬਾਏ।